ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਹਰ ਵਾਰ ਦੀ ਤਰ੍ਹਾਂ ਇੱਕ ਹੋਰ ਦੇਸੀ ਨੁਕਤਾ ਲੈ ਕੇ ਆਏ ਹਾਂ। ਇਹ ਨੁਕਤਾ ਕੀ ਹੈਗਾ? ਜਿਵੇਂ ਕਿ ਆਪਣੇ ਗਾਈਆਂ ਦੇ ਵਿੱਚ, ਖਾਸ ਕਰਕੇ ਗਾਈਆਂ ਦੇ ਵਿੱਚ ਹੀ ਵੇਖਣ ਨੂੰ ਮਿਲਦਾ, ਮੱਝਾਂ ਦੇ ਵਿੱਚ ਥੋੜਾ ਘੱਟ ਵੇਖਣ ਨੂੰ ਮਿਲਦਾ ਆਪਾਂ ਨੂੰ, ਜਿਹੜਾ ਕਿ ਲੇਵੇ ਨੂੰ ਹੁੰਦੀ ਆ ਭਲੂਣ ਹੋ ਜਾਂਦੀ ਹੈ ਸੂਣ ਤੋਂ ਬਾਅਦ ਹੈ ਨਾ, ਜਿਹੜੀ ਲੇਵੇ ਦੇ ਉੱਪਰ ਕਈ ਵਾਰ ਭਲੂਣ ਬਹੁਤ ਜ਼ਿਆਦਾ ਵੱਧ ਜਾਂਦੀ ਆ, ਉਹਦੇ ਲਈ ਆਪਾਂ ਦੇਸੀ ਨੁਕਤਾ ਲੈ ਕੇ ਆਏ ਹਾਂ। ਇਸ ਨੁਕਤੇ ਨੂੰ ਦੱਸਣ ਤੋਂ ਪਹਿਲਾਂ ਦੋ ਨਿੱਕੀਆਂ ਨਿੱਕੀਆਂ ਬੇਨਤੀਆਂ ਕਰਦਾ ਗਾ। ਪਹਿਲੀ ਬੇਨਤੀ ਤਾਂ ਇਹ ਆ ਵੀ ਵੀਡੀਓ ਨੂੰ ਅੰਤ ਤੱਕ ਬਿਨਾਂ ਅੱਗੇ ਲੰਘਾਏ ਦੇਖਿਓ, ਤੇ ਅੰਤ ਦੇ ਵਿੱਚ ਆਪਾਂ ਸਕਰੀਨ ਦੇ ਉੱਪਰ ਵੀਡੀਓ ਲਾਵਾਂਗੇ ਜਿਹੜੀ ਕਿ ਮਸਟੈਟਸ ਦੀ ਹੈ, ਥਨੈਲਾ ਰੋਗ ਦੀ ਹੈ। ਇਸ ਨੁਕਤੇ ਦੇ ਨਾਲ ਉਹ ਨੁਕਤਾ ਰਿਲੇਟਡ ਹੈ। ਕਿਵੇਂ ਰਿਲੇਟਡ ਹੈ, ਕਿਵੇਂ ਸੰਬੰਧਿਤ ਹੈ? ਜੇ ਆਪਣੇ ਗਾਂ ਦੇ ਲੇਵੇ ਦੇ ਉੱਪਰ ਕੱਲੀ ਭਲੂਣ ਹੈ ਤਾਂ ਫੇਰ ਤਾਂ ਆਪਾਂ ਜਿਹੜਾ ਨੁਕਤਾ ਇਸ ਵੀਡੀਓ ਦੇ ਵਿੱਚ ਦੱਸਣਾ ਹੈ ਤਾਂ ਉਹ ਵਰਤ ਸਕਦੇ ਹਾਂ। ਜੇਕਰ ਲੇਵੇ ਦੀ ਸੋਜ ਦੇ ਨਾਲ ਨਾਲ ਮਸਟੈਟਸ ਜਾਂ ਥਨੈਲਾ ਰੋਗ ਹੋਇਆ ਵਾ, ਫੇਰ ਆਪਾਂ ਇਹ ਨੁਕਤਾ ਨਹੀਂ ਵਰਤਣਾ। ਫੇਰ ਆਪਾਂ ਵੀਡੀਓ ਦੇ ਅਖੀਰ ਦੇ ਵਿੱਚ ਮਸਟੈਟਸ ਆ ਜਿਹੜਾ ਥਨੈਲਾ ਰੋਗ ਹੈ, ਉਹਦੇ ਸੰਬੰਧ ਦੇ ਵਿੱਚ ਆਪਣੀ ਪਹਿਲਾਂ ਵੀਡੀਓ ਪਾਈ ਹੋਈ ਹੈ, ਉਸ ਵੀਡੀਓ ਦਾ ਲਿੰਕ ਆਪਾਂ ਉੱਪਰ ਲਾਵਾਂਗੇ, ਤੁਸੀਂ ਸਕਰੀਨ ਦੇ ਉੱਪਰ ਟੱਚ ਕਰਕੇ ਉਹ ਜਿਹੜਾ ਨੁਕਤਾ ਉਹ ਦੇਖ ਸਕਦੇ ਹੋ। ਤੇ ਜੇ ਕੱਲੀ ਭਲੂਣ ਹੈ ਤਾਂ ਫੇਰ ਆਪਾਂ ਇਹੀ ਨੁਕਤਾ ਵਰਤਣਾ ਜਿਹੜਾ ਆਪਾਂ ਆਪਣੀ ਵੀਡੀਓ ਦੇ ਵਿੱਚ ਦੱਸਣ ਜਾ ਰਹੇ ਹਾਂ। ਪੈਨ ਕਾਪੀ ਨੇੜੇ ਕਰ ਲਓ, ਲਿਖਣਾ ਸੌਖਾ ਹੈ, ਕਿਉਂਕਿ ਕਈ ਵਾਰ ਆਪਾਂ ਕੀ ਹੁੰਦਾ ਭੁੱਲ ਜਾਂਦੇ ਹਾਂ, ਯਾਦ ਨਹੀਂ ਰਹਿੰਦਾ। ਤੇ ਕਈਆਂ ਨੂੰ ਕੀ ਹੁੰਦਾ ਵੀਡੀਓ ਜਿਹੜੇ ਆਪਣੇ ਬਜ਼ੁਰਗ ਦੇਖਦੇ ਆ, ਉਹਨਾਂ ਨੂੰ ਵੀਡੀਓ ਦੁਬਾਰਾ ਨਹੀਂ ਕੱਢਣੀ ਆਉਂਦੀ ਹੈ ਨਾ, ਜਾਂ ਗਵਾਚ ਜਾਂਦੀ ਹੈ, ਉਹਨਾਂ ਦੇ ਲਈ ਆਸਾਨ ਹੈਗਾ। ਕੀ ਕੀ ਸਮਾਨ ਲੈਣਾ ਹੈਗਾ ਨੋਟ ਕਰਿਓ। ਸਰ੍ਹੋਂ ਦਾ ਤੇਲ ਲੈ ਲੈਣਾ, ਇੱਕ ਕੌਲੀ ਸਰ੍ਹੋਂ ਦੇ ਤੇਲ ਦੀ ਲੈ ਲੈਣੀ ਹੈਗੀ, ਤੇ ਵਿੱਚ ਲਾਪਕ ਜਿਵੇਂ ਮੁੱਠੀ ਕਹਿ ਲਈਏ ਜਾਂ ਲਾਪਕ ਜਿਹੜੀ ਆਪਣੇ ਘਰ ਦੀ ਹਲਦੀ ਹੁੰਦੀ ਆ ਉਹ ਪਾ ਲੈਣੀ ਹੈਗੀ, ਤੇ ਵਿੱਚ ਲਸਣ ਦੀਆਂ ਦੋ ਗੰਢੀਆਂ, ਛੋਟੀਆਂ ਜਿਹੜੀਆਂ ਗੰਢੀਆਂ ਹੁੰਦੀਆਂ ਲਸਣ ਦੀਆਂ, ਦੋ ਲਸਣ ਦੀਆਂ ਗੰਢੀਆਂ ਵਿੱਚ ਕੱਟ ਲੈਣੀਆਂ ਹੈਗੀਆਂ, ਕੱਟ ਕੇ ਇਹਦੇ ਵਿੱਚ ਪਾ ਲੈਣੀਆਂ ਸਰ੍ਹੋਂ ਦੇ ਤੇਲ ਦੇ। ਸਰ੍ਹੋਂ ਦੇ ਤੇਲ ਨੂੰ ਥੋੜ੍ਹਾ ਗਰਮ ਕਰ ਲੈਣਾ ਹੈਗਾ, ਗਰਮ ਕਰਕੇ ਥੋੜ੍ਹਾ ਜਿਹਾ ਉਹਦੇ ਵਿੱਚ ਹਲਦੀ ਪਾ ਲਿਓ ਤੇ ਵਿੱਚ ਉਹਦੇ ਲਸਣ ਕੱਟ ਕੇ ਪਾ ਲਿਓ। ਉਬਾਲਣਾ ਨਹੀਂ ਆਪਾਂ ਨੂੰ, ਜਦੋਂ ਥੋੜ੍ਹੀ ਜਿਹੀ ਸਮੈਲ ਆਉਣ ਲੱਗ ਜੇ ਤਾਂ ਆਪਾਂ ਉਹਨੂੰ ਅੱਗ ਦੇ ਉੱਪਰੋਂ ਜਿਹੜਾ ਹੈਗਾ ਉਹ ਲਾਹ ਲੈਣਾ ਹੈਗਾ। ਸਰ੍ਹੋਂ ਦੇ ਤੇਲ ਨੂੰ ਪਹਿਲਾਂ ਥੋੜ੍ਹਾ ਜਿਹਾ ਹਲਕਾ ਜਿਹਾ ਗਰਮ ਕਰਕੇ, ਥੋੜ੍ਹਾ ਜਿਹਾ ਜਦੋਂ ਹਲਕਾ ਜਿਹਾ ਗਰਮ ਹੋ ਗਿਆ ਫਿਰ ਉਹਦੇ ਵਿੱਚ ਆਪਾਂ ਹਲਦੀ ਪਾਉਣੀ ਹੈ, ਫਿਰ ਨਾਲ ਹੀ ਉਹਦੇ ਵਿੱਚ ਲਸਣ ਆ ਜਿਹੜਾ ਉਹ ਆਪਾਂ ਕੱਟ ਕੇ ਜਮਾਂ ਬਰੀਕ ਕੱਟ ਕੇ ਪਾਉਣਾ। ਉਹਨੂੰ ਥੋੜ੍ਹਾ ਜਿਹਾ ਉਦੋਂ ਬਾਅਦ ਗਰਮ ਕਰ ਲੈਣਾ ਹੈਗਾ, ਉਬਾਲਣਾ ਨੀ ਗਾ। ਜਦੋਂ ਥੋੜ੍ਹੀ ਸਮੈਲ ਆਉਣ ਲੱਗ ਗਈ ਫਿਰ ਉਹਨੂੰ ਆਪਾਂ ਲਾਹ ਲੈਣਾ ਗਾ।
ਉਦੋਂ ਬਾਅਦ ਇਹਨੂੰ ਠਾਰ ਲੈਣਾ ਗਾ। ਠਾਰ ਕੇ ਜਿਹੜਾ ਇਹ ਪੇਸਟ ਬਣੂਗਾ ਤਾਂ ਉਸ ਨੂੰ ਆਪਾਂ ਸੋਜ ਵਾਲੀ ਜਗ੍ਹਾ ਦੇ ਉੱਪਰ ਇਸ ਤਰ੍ਹਾਂ ਗੋਲ ਗੋਲ ਹੱਥ ਦੇ ਨਾਲ ਮਾਲਿਸ਼ ਕਰਨੀ ਹੈ। ਜਿਵੇਂ ਕਿ ਆਹ ਆਪਣਾ ਲੇਵਾ ਰੱਖ ਲਓ, ਇਸ ਹੱਥ ਦੇ ਉੱਪਰ ਲਾ ਕੇ ਚੰਗੀ ਤਰ੍ਹਾਂ ਇਸ ਤਰ੍ਹਾਂ ਨਾਲ ਗੋਲ ਗੋਲ ਘੁਮਾ ਕੇ ਮਾਲਿਸ਼ ਕਰਨੀ ਹੈ। ਨਾ ਤਾਂ ਆਪਾਂ ਇਸ ਤਰ੍ਹਾਂ ਨਾਲ ਮਾਲਿਸ਼ ਕਰਨੀ ਆ, ਨਾ ਆਪਾਂ ਇਸ ਤਰ੍ਹਾਂ ਨਾਲ ਮਾਲਿਸ਼ ਕਰਨੀ ਹੈ। ਹਾਂ, ਸਿਰਫ ਗੋਲ ਗੋਲ ਇਸ ਤਰ੍ਹਾਂ ਨਾਲ ਗੋਲ ਗੋਲ ਮਾਲਿਸ਼ ਕਰਨੀ ਹੈ ਤੇ ਦਿਨ ਦੇ ਵਿੱਚ ਚਾਰ ਵਾਰ ਤੱਕ ਆਪਾਂ ਮਾਲਿਸ਼ ਕਰ ਲੈਣੀ ਆ। ਇਹ ਜਿਹੜਾ ਪੇਸਟ ਹੈਗਾ, ਇਹ ਜਿਹੜਾ ਪੇਸਟ ਹੈ, ਇਹਦੇ ਨਾਲ ਆਪਾਂ ਇੱਕ ਦਿਨ ਮਾਲਿਸ਼ ਕਰਨੀ ਹੈ। ਤਿੰਨ ਦਿਨ ਤੱਕ ਆਪਾਂ ਮਾਲਿਸ਼ ਕਰ ਸਕਦੇ ਹਾਂ। ਤਿੰਨਾਂ ਦਿਨਾਂ ਤੱਕ ਆਪਣਾ ਜਿਹੜਾ ਇਹ ਭਲੂਣ ਹੈਗੀ ਉਹ ਬਿਲਕੁਲ ਠੀਕ ਹੋ ਜਾਊਗੀ। ਪਰ ਗੌਰ ਇੱਥੇ ਕੀ ਰੱਖਣੀ ਹੈ? ਗੌਰ ਇੱਥੇ ਇਹੀ ਰੱਖਣੀ ਹੈ ਵੀ ਕੱਲੀ ਭਲੂਣ ਹੋਵੇ, ਇਹ ਨਾ ਹੋਵੇ ਵੀ ਮਸਟੈਟਸ ਰੋਗ ਹੋਵੇ, ਹਨਾ, ਥਨੈਲਾ ਰੋਗ ਹੋਵੇ। ਜੇ ਆਪਣਾ ਮਸਟੈਟਸ ਜਾਂ ਥਨੈਲਾ ਰੋਗ ਹੈ ਤਾਂ ਫਿਰ ਆਪਾਂ ਲਾਸਟ ਦੇ ਵਿੱਚ ਵੀਡੀਓ ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਲਿੰਕ ਲਾਵਾਂਗੇ ਆਪਾਂ ਮਸਟੈਟਸ ਰੋਗ ਵਾਲਾ, ਤਾਂ ਤੁਸੀਂ ਉਹ ਵੀਡੀਓ ਦੇਖ ਲੈਣੀ ਹੈਗੀ। ਤੇ ਜੇ ਆਪਣੀ ਕੱਲੀ ਭਲੂਣ ਹੈ, ਸੂਣ ਤੋਂ ਬਾਅਦ ਕੱਲੀ ਭਲੂਣ ਹੈ, ਫਿਰ ਆਪਾਂ ਇਹ ਨੁਕਤਾ ਅਪਣਾ ਲੈਣਾ ਗਾ ਜਿਹੜਾ ਆਪਾਂ ਤੁਹਾਨੂੰ ਨੁਕਤਾ ਤੁਹਾਨੂੰ ਦੱਸਿਆ ਹੈਗਾ। ਨੁਕਤਾ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸਾਂਝੀ ਜ਼ਰੂਰ ਕਰਿਓ, ਤਾਂ ਜੋ ਜਿਹੜੇ ਵੀ ਪਸ਼ੂ ਪਾਲਕ ਵੀਰ ਨੂੰ ਇਸ ਵੀਡੀਓ ਦੀ ਲੋੜ ਹੈ ਉਸ ਵੀਰ ਉਸ ਵੀਰ ਤੱਕ ਆਪਣੀ ਜਿਹੜੀ ਵੀਡੀਓ ਆ ਉਹ ਪਹੁੰਚ ਸਕੇ ਤੇ ਆਪਣਾ ਪਸ਼ੂ ਪਾਲਕ ਭਰਾ ਜਿਹੜਾ ਉਹ ਲਾਭ ਲੈ ਸਕੇ। ਜੇ ਤੁਹਾਡੇ ਕੋਲ ਵੀ ਕੋਈ ਨੁਕਤਾ ਹੈ ਜਾਂ ਕੁਛ ਪੁੱਛਣਾ ਹੈ ਤਾਂ ਸਤੱਤਰ ਇੱਕ ਤਿਹੱਤਰ ਬਾਨਵੇਂ ਜ਼ੀਰੋ ਬਾਹਠ ਮੇਰਾ WhatsApp number ਹੈ। ਵੱਧ ਤੋਂ ਵੱਧ ਕੋਸ਼ਿਸ਼ ਇਹੀ ਕਰੋ ਵੀ ਜੇ ਤੁਹਾਡੇ ਕੋਲ WhatsApp ਚੱਲ ਰਿਹਾ ਤਾਂ ਤੁਸੀਂ ਇਸ WhatsApp 'ਤੇ ਮੇਰੇ ਨਾਲ ਸੰਪਰਕ ਕਰੋ। ਜਿਨ੍ਹਾਂ ਕੋਲ WhatsApp ਨਹੀਂ ਚੱਲਦਾ, ਕਈ ਬਜ਼ੁਰਗ ਹੁੰਦੇ ਹੈਗੇ ਜਿਨ੍ਹਾਂ ਤੋਂ ਕਿ WhatsApp ਦਾ ਨਹੀਂ ਮੈਸੇਜ ਕਰਨਾ ਆਉਂਦਾ, ਨਹੀਂ ਚਲਾਉਣਾ ਆਉਂਦਾ, ਹਨਾ, ਤਾਂ ਉਹ ਕਈ ਵਾਰ ਕੀ ਹੁੰਦਾ ਵੀਡੀਓ ਵੀ ਕਿਸੇ ਤੋਂ ਲਵਾ ਕੇ ਵੇਖਦੇ ਆ ਤੇ ਮੈਸੇਜ ਵੀ ਫਿਰ ਕਿਸੇ ਨੂੰ ਭਾਲਦੇ ਆ ਕਰਨ ਦੀ ਖਾਤਰ, ਹਨਾ, ਤਾਂ ਉਹ ਮੈਨੂੰ ਕਾਲ ਕਰ ਸਕਦੇ ਆ। ਨੜਿਨਵੇਂ ਅੱਠ ਸਤਾਸੀ ਅਠਾਈ ਦੋ ਅਠਵੰਜਾ ਮੇਰਾ ਨੰਬਰ ਹੈ। ਮੈਂ WhatsApp ਦਾ ਤਾਂ ਬੇਨਤੀ ਕਰੀਏ ਵੀ ਉਹ 'ਤੇ ਮੈਸੇਜ ਕਰੋ ਜੇ ਹੋ ਸਕੇ, ਕਿਉਂਕਿ ਸਾਰੀਆਂ ਕਾਲਾਂ ਚੱਕੀਆਂ ਨਹੀਂ ਜਾਂਦੀਆਂ ਹੈਗੀਆਂ, ਤਾਂ ਕਰਕੇ ਮੈਨੂੰ ਮੈਸੇਜ ਰਾਹੀਂ ਜ਼ਿਆਦਾ ਸੌਖਾ ਹੈ, ਜ਼ਿਆਦਾ ਆਸਾਨ ਹੈਗਾ। ਜੇ ਤੁਸੀਂ ਕੋਈ ਜਾਨਵਰ ਸੇਲ ਕਰਨਾ ਹੈ, ਕਿਸੇ ਵੀ ਤਰ੍ਹਾਂ ਦਾ ਜਾਨਵਰ ਸੇਲ ਕਰਨਾ ਹੈ, ਵੇਚਣਾ ਹੈ, ਤਾਂ ਵੀ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਜੇ ਤੁਸੀਂ ਕਿਸੇ ਫਾਰਮ ਦੀ, ਸਟੱਡ ਫਾਰਮ ਦੀ, ਕਿਸੇ ਕਾਓ ਫਾਰਮ ਦੀ ਜਾਂ ਕਿਸੇ ਵੀ ਤਰ੍ਹਾਂ ਦੇ ਜਾਨਵਰ ਦੀ ਐਡ ਕਰਵਾਉਣੀ ਹੈ ਤਾਂ ਵੀ ਤੁਸੀਂ ਮੇਰੇ ਨਾਲ ਸੰਪਰਕ ਹੈ ਜਿਹੜਾ ਉਹ ਕਰ ਸਕਦੇ ਹੋ। ਜੇ ਤੁਹਾਡੇ ਕੋਲ ਕੋਈ ਨੁਕਤਾ ਹੈ, ਤੁਸੀਂ ਖੁਦ ਆਪਣੀ ਵੀਡੀਓ ਬਣਵਾਉਣੀ ਚਾਹੋ ਤਾਂ ਵੀ ਤੁਸੀਂ ਮੇਰੇ ਨਾਲ ਸੰਪਰਕ ਜਿਹੜਾ ਉਹ ਕਰ ਸਕਦੇ ਹੋ। ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਲ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੇਂ ਨੁਕਤੇ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।